ਗਊ ਮਾਤਾ ਕੀ।
ਅੱਜ ਅੰਮ੍ਰਿਤਸਰ ਦੇ ਵਿੱਚ ਹਿੰਦੂ ਸਮੂਹ ਸੰਗਠਨਾਂ ਦੁਆਰਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਾਡੀਆਂ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਜਿਹੜਾ ਇਮਰਾਨ ਖਾਨ, ਜਿਹਨੇ ਫਗਵਾੜੇ 'ਚ ਵੀ ਗਊ ਮਾਸ ਦੀ ਫੈਕਟਰੀ ਲਗਾਈ ਸੀ, ਅੰਮ੍ਰਿਤਸਰ 'ਚ ਵੀ ਫੈਕਟਰੀ ਲਗਾਈ ਸੀ, ਉਸ ਤੇ ਤਿੰਨ ਸੌ ਦੋ ਦਾ ਪਰਚਾ ਦਿੱਤਾ ਜਾਣਾ ਚਾਹੀਦਾ ਹੈ। ਸਾਡੀ ਮੰਗ ਹੈ ਕਿ ਜਿਹੜਾ ਗਊ ਸੈਸ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਪੰਜਾਬ ਦੇ ਵਿੱਚ ਜਾਂਦਾ ਹੈ, ਉਹ ਗਊ ਸੈਸ ਤੇ ਸਾਡੀ ਗਊ ਮਾਤਾ ਦਾ ਕੋਈ ਰੱਖ ਰਖਾਵ ਨਹੀਂ ਕੀਤਾ ਜਾਂਦਾ, ਉਸ ਰੱਖ ਰਖਾਵ ਦਾ ਉਚਿਤ ਪ੍ਰਬੰਧ ਕੀਤੇ ਜਾਣ। ਸਾਡੀ ਮੰਗ ਹੈ ਪੰਜਾਬ ਸਰਕਾਰ ਤੋਂ, ਜਿਹੜੀ ਹਿੰਦੂ ਨੇ ਉਸ ਮੁਸਲਮਾਨ ਨੂੰ ਭਾਵੇਂ ਜਗ੍ਹਾ ਦਿੱਤੀ ਇਮਰਾਨ ਖਾਨ ਨੂੰ, ਉਸ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਸਾਡੀ ਮੰਗ ਹੈ, ਇਹ ਸਾਰੀ ਜ਼ਿੰਮੇਵਾਰੀ ਇਲਾਕਾ ਐਸਐਚਓ ਦੀ ਬਣਦੀ ਹੈ, ਜੇ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ। ਅਗਰ ਇਹ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਪੰਦਰਾਂ ਦਿਨ ਦਾ ਟਾਈਮ ਦੇ ਰਹੇ ਆ, ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਅਸੀਂ ਮਰਨ ਵਰਤ ਤੇ ਬੈਠਾਂਗੇ। ਨਾਲ ਮੈਂ ਇੱਕ ਹੋਰ ਘੋਸ਼ਣਾ ਕਰਨਾ ਚਾਹੁੰਦਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਮੈਂ ਰਾਸ਼ਟਰੀ ਅਧਿਅਕਸ਼ ਹੋਣ ਦੇ ਨਾਤੇ, ਅਗਰ ਜਿਹੜਾ ਪੁਲਿਸ ਮੁਲਾਜ਼ਮ ਉਸ ਨੂੰ ਚੌਵੀ ਘੰਟੇ ਬਹੱਤਰ ਘੰਟੇ ਦੇ ਅੰਦਰ ਫੜਦਾ ਹੈ ਇਮਰਾਨ ਖਾਨ ਨੂੰ, ਇੱਕ ਲੱਖ ਰੁਪਈਆ ਇਨਾਮ ਆਲ ਇੰਡੀਆ। ਇਮਰਾਨ ਖਾਨ, ਜਿਹੜਾ ਵਿਅਕਤੀ ਇਮਰਾਨ ਖਾਨ ਦੀ ਸੂਚਨਾ ਦੇਗਾ, ਉਹਨੂੰ ਵੀ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ। ਜੈ
ਮੈਂ ਅੰਕਿਤ ਖੋਸਲਾ, ਸ਼ਿਵਾ ਸੈਨਾ ਤੋਂ ਰਾਸ਼ਟਰੀ ਪ੍ਰਧਾਨ। ਅੱਜ ਅਸੀਂ ਗਊ ਮਾਤਾ ਦੇ, ਜੋ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਪਿਛਲੇ ਦਿਨੀ ਬੜਾ ਬੜੀ ਮਾਤਰਾ ਦੇ ਵਿੱਚ ਗਊ ਮਾਤਾ ਦੀ ਮਾਸ ਦੀ ਫੈਕਟਰੀ ਫੜੀ ਗਈ ਹੈ, ਜਿਹੜੇ ਭੁੱਚੜਖਾਨਾ ਫੜਿਆ ਗਿਆ ਵਾ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਉਹਦੇ ਸੰਬੰਧ ਵਿੱਚ ਅੱਜ ਅਸੀਂ ਰੋਸ ਪ੍ਰਦਰਸ਼ਨ ਰੱਖਿਆ ਸੀਗਾ ਸਾਰੇ ਸੰਗਠਨਾਂ ਨਾਲ ਮਿਲ ਕੇ, ਸਾਰੇ ਹਿੰਦੂ ਸੰਗਠਨਾਂ ਨਾਲ ਮਿਲ ਕੇ ਅੰਮ੍ਰਿਤਸਰ ਦੇ। ਰੋਸ ਸਾਡੇ ਵਿੱਚ ਇਹ ਵਾ ਕਿ ਜਿਹੜੇ ਜਿਹੜੇ ਫੈਕਟਰੀ ਚਲਾ ਰਹੇ ਆ, ਫੈਕਟਰੀ ਮਾਲਕ ਉੱਤੇ ਤਿੰਨ ਸੌ ਦੋ ਧਾਰਾ ਦੇ ਤਹਿਤ ਮੁਕੱਦਮਾ ਦਰਜ ਕਰਕੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਜਲਦ ਤੋਂ ਜਲਦ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ। ਉਸ ਦੇ ਨਾਲ ਸਾਡੀ ਮੰਗ ਇਹ ਵੀ ਹੈ ਕਿ ਜਿਨ੍ਹਾਂ ਨੇ ਜਿਸ ਵੀ ਜਿਸ ਵੀ ਭਰਾ ਨੇ ਇਹਨਾਂ ਨੂੰ ਜਿਹੜੀ ਕਿ ਫੈਕਟਰੀ ਜਿਹੜੀ ਕਿਰਾਏ ਤੇ ਦਿੱਤੀ ਆ, ਉਹਨਾਂ ਉੱਤੇ ਵੀ ਉਹੀ ਧਾਰਾ ਦੇ ਨਾਲ ਪਰਚਾ ਹੋਣਾ ਚਾਹੀਦਾ ਵਾ। ਗਊ ਹੱਤਿਆ ਕਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਸਾਡੀ ਸਖਤ ਚੇਤਾਵਨੀ ਹੈ ਹਿੰਦੂ ਸੰਗਠਨਾਂ ਦੀ ਕਿ ਜੇ ਕਿਤੇ ਹੁਣ ਕਿਤੇ ਗਊ ਮਾਸ ਕਿਤੇ ਫੜਿਆ ਗਿਆ, ਉਸ ਦੇ ਫਿਰ ਹਿੰਦੂ ਸੰਗਠਨ ਸਾਰੇ ਰਲ ਕੇ ਸਾਰੇ ਉਹਦਾ ਜਿਹੜਾ ਕਿ ਕਰਾਂਗੇ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਇਸ ਬਾਰੇ ਇਹੋ ਇਹੋ ਗਲਤ ਵਿਚਾਰ ਹੋ ਰਹੇ ਸੀਗੇ ਕਿ ਜਦੋਂ ਆਪਾਂ ਗਊ ਨੂੰ ਘਰ ਰੱਖਦੇ ਆ, ਜਦੋਂ ਉਹ ਦੁੱਧ ਦਿੰਦੀ ਆ, ਉਦੋਂ ਤੱਕ ਤੇ ਸਾਡੀ ਮਾਂ ਹੁੰਦੀ ਆ। ਬਾਕੀ ਮੈਂ ਕਹਿੰਦਾ ਬਾਅਦ ਚੋਂ ਜਿਹੜੇ ਦੋਧੀ ਆ, ਜਦੋਂ ਦੁੱਧ ਦੇਣਾ ਬੰਦ ਕਰ ਦਿੰਦੀ, ਉਹਨੂੰ ਸੜਕਾਂ ਤੇ ਅਵਾਰਾ ਛੱਡ ਦਿੰਦੇ ਆ। ਉਸ ਉੱਤੇ ਵੀ ਉਨੀ ਕਾਰਵਾਈ ਹੋਣੀ ਚਾਹੀਦੀ ਹੈ ਜਿੰਨੀ ਕਾਰਵਾਈ ਇਹਨਾਂ ਚੁੱਕਣ ਬੁੱਚੜਖਾਨਿਆਂ ਤੇ ਹੋਣੀ ਚਾਹੀਦੀ ਹੈ। ਤੇ ਹੈ ਕਿ ਜਿਹੜੇ ਕਿ ਗਊ ਸੈਸ ਲੈ ਰਹੀ ਹੈ ਸਾਡੀ ਸਰਕਾਰ, ਵੱਧ ਤੋਂ ਵੱਧ ਗਊਸ਼ਾਲਾ ਖੋਲ੍ਹੀਆਂ ਜਾਣੀਆਂ ਚਾਹੀਦੀਆਂ ਵਾ ਤਾਂ ਕਿ ਇਹਨਾਂ ਗਊਆਂ ਦੀਆਂ ਸੇਵਾ ਹੋ ਸਕਣ, ਅਸੀਂ ਸੇਵਾ ਕਰ ਸਕੀਏ। ਸਾਡੀ ਸਰਕਾਰ ਅੱਗੇ ਪੂਰਨ ਜੋਰ ਬੇਨਤੀ ਹੈ ਕਿ ਵੱਧ ਤੋਂ ਵੱਧ ਅੰਮ੍ਰਿਤਸਰ ਦੇ ਵਿੱਚ ਗਊਸ਼ਾਲਾ ਖੋਲ੍ਹੀਆਂ ਜਾਣ ਤਾਂ ਕਿ ਇਹੋ ਜਿਹੇ ਬੁੱਚੜਖਾਨੇ ਖੋਲ੍ਹਣ ਦੀ ਕੋਈ ਹਿੰਮਤ ਨਾ ਕਰ ਸਕੇ। ਦੇਖੋ ਜੀ, ਉਹ ਪ੍ਰਸ਼ਾਸਨ ਕਹਿ ਰਿਹਾ ਕਿ ਫਿਲਹਾਲ ਤੁਹਾਨੂੰ ਇੱਥੇ ਐਸਡੀਐਮ ਸਾਹਿਬ ਆਣਗੇ, ਤੁਸੀਂ ਉੱਥੇ ਮੰਗ ਪੱਤਰ ਦੇ ਦਿਓ। ਅਸੀਂ ਡੀਸੀ ਦਫ਼ਤਰ ਤੱਕ ਜਾਣਾ ਵਾ। ਬਾਕੀ ਸਾਡੀ ਪੂਰਨ ਜੋਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਸਾਨੂੰ ਡੀਸੀ ਦਫ਼ਤਰ ਤੱਕ ਰੋਸ ਪ੍ਰਦਰਸ਼ਨ ਕੀਤਾ ਦੇਣ ਦਿੱਤਾ ਜਾਵੇ।
ਜਿਹੜਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਰ ਮਾਮਲਾ ਹੈਗਾ?
ਮੈਂ ਰਾਸ਼ਟਰੀ ਪ੍ਰਮੁੱਖ ਅਜੇ ਸੇਠ, ਸ਼ਿਵ ਸੈਨਾ ਭਾਰਤੀ ਤੋਂ। ਅੱਜ ਦਾ ਜਿਹੜਾ ਪ੍ਰਦਰਸ਼ਨ ਸੀ, ਉਹਦੇ ਵਿੱਚ ਸਭ ਨੂੰ ਪਤਾ ਦਾ ਕਿ ਬੜੀ ਮੰਦਭਾਗੀ ਘਟਨਾ ਜਿਹੜੀ ਪੰਜਾਬ 'ਚ ਕੁਝ ਸਮੇਂ ਤੋਂ ਚੱਲੀ ਆ ਰਹੀ ਹੈ। ਪਿਛਲੇ ਦਿਨੋਂ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਵੱਡੀ ਮਾਤਰਾ ਵਿੱਚ ਗਊ ਦਾ ਮਾਸ ਦੀ ਫੈਕਟਰੀ ਦਾ ਮਿਲਣਾ ਬੜਾ ਹੀ ਚਿੰਤਾ ਦਾ ਵਿਸ਼ੇ ਬਣਿਆ। ਅਸੀਂ ਸਾਰੇ ਹਿੰਦੂ ਸੰਗਠਨਾਂ ਨੇ ਇੱਕ ਉਪਰਾਲਾ ਕੀਤਾ ਸੀ ਕਿ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ, ਜਿਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਹੈਗੀਆਂ ਸੀ ਕਿ ਜਿਹੜਾ ਇਹ ਵੀ ਹੈ ਗਊ ਹੱਤਿਆ ਕਰਦੇ ਨੇ, ਉਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਦਰਜ ਕੀਤਾ ਜਾਵੇ ਔਰ ਜਿਹੜੇ ਲੋਕ ਇਹਨਾਂ ਦੇ ਵਾਸਤੇ ਸ਼- ਜਿਹੜੇ ਵੀ ਰਾਜਨੀਤਿਕ ਸ਼ਹਿ ਇਹਨਾਂ ਲੋਕਾਂ ਨੂੰ ਹੈਗੀ ਹੈ, ਕਿਉਂਕਿ ਕੋਈ ਵੀ ਕੰਮ ਰਾਜਨੀਤਿਕ ਸ਼ਹਿ ਤੋਂ ਬਗੈਰ ਨਹੀਂ ਹੋ ਸਕਦਾ। ਪਹਿਲਾਂ ਫਗਵਾੜੇ ਫੈਕਟਰੀ ਫੜੀ ਗਈ, ਉਸ ਤੋਂ ਬਾਅਦ ਜਲੰਧਰ ਫੈਕਟਰੀ ਫੜੀ ਗਈ। ਉਹੀਓ ਲੋਕ ਆਪਣੀ ਫੈਕਟਰੀ ਦੁਆਰਾ ਅੰਮ੍ਰਿਤਸਰ ਚਲਾ ਰਹੇ ਨੇ। ਲੰਬੇ ਸਮੇਂ ਤੋਂ ਇਹ ਫੈਕਟਰੀ ਚੱਲ ਰਹੀ ਹੈ। ਹੋਰ ਵੀ ਕਿੰਨੀਆਂ ਇਹੋ ਜਿਹੀਆਂ ਫੈਕਟਰੀਆਂ ਗਊ ਮਾਸ ਦੀਆਂ ਚੱਲਦੀਆਂ ਹੋਣਗੀਆਂ, ਜਿਹਦਾ ਕਿ ਪ੍ਰਸ਼ਾਸਨ ਨੂੰ ਇਹਦਾ ਕੋਈ ਪਤਾ ਹੀ ਨਹੀਂਗਾ।
ਹੁਣ ਕਿੰਨੇ ਦਿਨ ਦਾ ਤੁਹਾਨੂੰ ਅਲਟੀਮੇਟਮ ਮਿਲਿਆ? ਜੇ ਤੁਹਾਡੀਆਂ ਨਹੀਂ ਮੰਗਾਂ ਪੂਰੀਆਂ ਹੁੰਦੀਆਂ, ਫਿਰ ਅਗਲਾ?
ਤੇ ਸਰ ਸਰ ਸਾਡਾ ਤੇ ਇੱਕ ਸ਼ਾਂਤੀਮਈ ਪ੍ਰੋਟੈਸਟ ਸੀ ਸਾਰੇ ਹਿੰਦੂ ਸੰਗਠਨਾਂ ਦਾ ਕਿ ਅਸੀਂ ਆਪਣੀਆਂ ਮੰਗਾਂ ਸਰਕਾਰ ਤੱਕ ਪਹੁੰਚਾਈਏ ਕਿ ਇਹਨਾਂ ਲੋਕਾਂ ਦੇ ਉੱਤੇ ਫਾਂਸੀ ਦੀ ਸਜ਼ਾ ਹੋਵੇ ਤੇ ਸਾਡੀ ਜਿਹੜੀ ਮਾਂ, ਜਿਹਨੂੰ ਅਸੀਂ ਗਊ ਮਾਤਾ ਕਹਿੰਦੇ ਆ, ਪੂਰਾ ਭਾਰਤ ਨੂੰ ਰਿਸ਼ੀ ਮੁਨੀਆਂ ਤੋਂ ਸਾਡੇ ਸਨਾਤਨ ਨੂੰ ਚੱਲਿਆ ਆਉਂਦਿਆ ਵਾ ਕਿ ਅਸੀਂ ਗਊ ਨੂੰ ਮਾਂ ਦਾ ਦਰਜਾ ਦਿੰਦੇ ਆ, ਕਿ ਅੱਜ ਇੰਨਾ ਕਿ ਦਿਲ ਦੁਖੀ ਹੈ ਕਿ ਪੰਜਾਬ ਦੇ ਵਿੱਚ ਗੁਰੂ ਪੀਰਾਂ ਦੀ ਨਗਰੀ ਵਿੱਚ ਗਊ ਹੱਤਿਆਵਾਂ ਹੋਣ ਡੀਆਂ ਨੇ। ਸਾਨੂੰ ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਜਦੋਂ ਵੀ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਆ ਤੇ ਪ੍ਰਸ਼ਾਸਨ ਸਾਨੂੰ ਆਵਾਜ਼ ਬੁਲੰਦ ਕਰਨ ਨਹੀਂ ਦਿੰਦਾ। ਅੱਜ ਤੁਸੀਂ ਦੇਖਿਆ ਵਾ, ਅਸੀਂ ਸ਼ਾਂਤੀਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਸੀ ਤੇ ਸਾਨੂੰ ਡੀਸੀ ਦਫ਼ਤਰ ਜਾਣ ਦੀ ਬਜਾਏ ਹਾਥੀ ਗੇਟ ਚੌਂਕ ਦੇ ਵਿੱਚ ਹੀ ਪੁਲਿਸ ਨੇ ਬਲਪੂਰਵਕ ਰੋਕ ਲਿੱਤਾ ਗਿਆ। ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਮੈਂ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ, ਉਹ ਤੁਹਾਨੂੰ ਦੱਸ ਦਿੱਤੀਆਂ ਗਈਆਂ ਨੇ ਔਰ ਜਲਦੀ ਹੀ ਜਿਹੜਾ ਹੈਗਾ ਵਾ ਅਸੀਂ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ। ਜੈ ਹਿੰਦ, ਜੈ ਭਾਰਤ।
ਸਚਿਨ ਬਹਿਲ, ਰਾਸ਼ਟਰਵਾਦੀ ਸ਼ਿਵ ਸੈਨਾ ਪੰਜਾਬ ਪ੍ਰਧਾਨ। ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੰਮ੍ਰਿਤਸਰ ਦੇ ਸਮਸਤ ਹਿੰਦੂ ਸੰਗਠਨ ਨੇ ਇੱਕ ਅੱਜ ਨਿਰਣਾ ਲਿਆ ਸੀ ਕਿ ਜਿਹੜੀ ਅੰਮ੍ਰਿਤਸਰ ਦੇ ਵਿੱਚ, ਸ਼੍ਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਗਊ ਹੱਤਿਆ ਦੀ ਫੈਕਟਰੀ ਫੜੀ ਗਈ ਹੈ, ਔਰ ਰੋਸ ਪ੍ਰਦਰਸ਼ਨ ਵਿੱਚ ਅਸੀਂ ਇਹ ਫੈਸਲਾ ਲਿਆ ਕਿ ਵੀ ਸਾਰੇ ਸੰਗਠਨਾਂ ਵੱਲੋਂ ਕਿ ਅੰਮ੍ਰਿਤਸਰ ਦਾ ਬੰਦ ਦੀ ਕਾਲ ਜਾਂ ਧਰਨਾ ਲਵਾਂਗੇ। ਅਸੀਂ ਅੱਜ ਪ- ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਕਿ ਵੀ ਸਾਡੀ ਅਗਰ ਅ, ਆਉਣ ਵਾਲੇ ਹਫ਼ਤੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਪੂਰਾ ਮੰਗ ਪੱਤਰ ਆਪਾਂ ਬੰਦ ਵਰਤ ਜਾਂ ਪੰਜਾਬ ਬੰਦ ਦੀ ਕਾਲ ਲਾਵਾਂਗੇ।
ਨਹੀਂ, ਡੀਸੀ ਦਾ
ਡੀਸੀ ਦਫ਼ਤਰ।
ਜਾਣਦੇ ਆ ਅਸੀਂ ਇਹ ਗੱਲ, ਜਿੱਦਾਂ ਪ੍ਰਸ਼ਾਸਨ ਦੁਆਰਾ ਵੇਖਿਆ ਜਾ ਰਿਹਾ ਕਿ ਜਿੱਦਾਂ ਹਿੰਦੂਆਂ ਨਾਲ ਧੱਕਾ ਹੁੰਦਾ ਹੈ, ਹਮੇਸ਼ਾ ਧੱਕਾ ਹੀ ਹੁੰਦਾ ਆ ਰਿਹਾ ਹਿੰਦੂਆਂ ਨਾਲ। ਹਿੰਦੂਆਂ ਨੂੰ ਇੱਥੇ ਰੋਕਿਆ ਜਾ ਰਿਹਾ, ਸਾਡੇ ਸਾਡੇ ਸੰਗਠਨਾਂ ਨੂੰ ਪੁਲਿਸ ਦਾ ਧੱਕੇਸ਼ਾਹੀ ਦਾ ਬਲ ਪ੍ਰਯੋਗ ਕੀਤਾ ਗਿਆ, ਸਾਨੂੰ ਉੱਥੇ ਰੋਕ ਰਿਹਾ, ਅੱਗੇ ਜਾਣ ਨਹੀਂ ਦੇ ਰਹੇ। ਪਰ ਏਡੀਸੀ ਸਾਹਿਬ ਆਪਣਾ, ਤਹਿਸੀਲਦਾਰ ਸਾਹਿਬ ਆਪਣੇ ਆਏ ਨੇ ਤੇ ਮੰਗ ਪੱਤਰ ਸਾਡੇ ਕੋਲ ਉਹਨਾਂ ਨੇ ਲਿਆ ਵਾ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇੱਕ ਹਫ਼ਤੇ ਦਾ ਸਮੇਂ ਸਾਨੂੰ ਦੇ ਦਿਓ, ਅੱਗੇ ਇੱਕ ਹਫ਼ਤੇ ਵਿੱਚ ਅਗਰ ਤੁਹਾਡੀ ਕਾਰਵਾਈ ਨਹੀਂ, ਤੁਹਾਡੀ ਮੰਗਾਂ ਨਹੀਂ ਹੁੰਦੀਆਂ, ਤੁਸੀਂ ਆਪਣਾ ਆਪਣਾ ਕੰਨ ਦੇ ਜਾਓਗੇ।
ਥੋੜਾ ਜਿਹਾ ਜਾਣਕਾਰੀ ਦਿਓ।
ਜੀ, ਅੱਜ ਸਾਨੂੰ ਗਊ ਹੱਤਿਆ ਦੇ ਸੰਬੰਧ 'ਚ ਮੰਗ ਪੱਤਰ ਜਥੇਬੰਦੀ ਨੇ ਦਿੱਤਾ ਤੇ ਇਹਦੇ ਵਿੱਚ ਅਸੀਂ ਇਹਨਾਂ ਦਾ ਮੰਗ ਪੱਤਰ ਅੱਜ ਇੱਥੇ ਹਾਥੀਗੇਟ ਵਿਖੇ ਰਿਸੀਵ ਕਰ ਲਿਆ ਤੇ ਮਾਨਯੋਗ ਡੀਸੀ ਸਾਹਿਬ ਦੇ ਰਾਹੀਂ ਇਹ ਮੁੱਖ ਮੰਤਰੀ ਸਾਹਿਬ ਨੂੰ ਐਡਰੈਸਡ ਹੈਗਾ ਤੇ ਮਾਨਯੋਗ ਸੀਐਮ ਆਫਿਸ 'ਚ ਅੱਜ ਅਸੀਂ ਇਹਨੂੰ ਭੇਜ ਰਹੇ ਹਾਂ। ਤੇ ਜੋ ਇਹਨਾਂ ਦੀ ਮੰਗ ਹੈਗੀ ਹੈ ਕਿ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਸੀਪੀ ਸਾਹਿਬ ਦੇ ਵੀ ਇਸ਼ੂ ਧਿਆਨ 'ਚ ਹੈਗਾ ਤੇ ਸਾਰੇ ਅਫਸਰਾਂ ਵੱਲੋਂ, ਸਾਰੀ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜੀ ਆ ਉਹ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਬਹੁਤ ਹੀ ਜਲਦੀ ਜਿਹੜਾ ਇਹਨਾਂ ਨੂੰ ਇਹਦੇ ਰਿਜ਼ਲਟਸ ਵੀ ਦਿਸ ਜਾਣਗੇ। ਤੇ ਅਸੀਂ ਇਹਨਾਂ ਨੂੰ ਭਰੋਸਾ ਦਵਾਇਆ ਕਿ ਜੋ ਇਹਨਾਂ ਦੀ ਆਵਾਜ਼ ਹੈ ਉਹ ਅਸੀਂ ਅ, ਬਣਦੇ ਲੈਵਲ ਤੱਕ ਬਣਦੇ ਅ, ਕਾਨੂੰਨੀ ਕਾਰਵਾਈ ਕਰਨ ਦੀ ਆਲਰੇਡੀ ਆਪ ਕਰ ਦਿੱਤੀ ਹੋਈ ਹੈ ਤੇ
ਸਰ, ਇਹਨਾਂ ਦਾ ਪ੍ਰਦਰਸ਼ਨ ਜਿਹੜਾ ਹੈਗਾ ਸੀ ਅੱਜ ਡੀਸੀ ਦਫ਼ਤਰ ਤੱਕ ਹੈਗਾ ਸੀ, ਪਰ ਇਹਨਾਂ ਨੂੰ ਇੱਥੋਂ ਤੱਕ ਹੀ ਰੋਕ ਦਿੱਤਾ ਗਿਆ, ਕੀ ਕਾਰਨ?
ਜੀ, ਆਪਣੀ ਪੀਸਫੁਲ ਢੰਗ ਦੇ ਨਾਲ ਆਪਣੀ ਗੱਲ ਰੱਖਣ ਦਾ ਹੱਕ ਹਰ ਕਿਸੇ ਨੂੰ ਹੈਗਾ, ਬਟ ਨਾਲ ਹੀ ਜਿਹੜਾ ਕਿਸੇ ਤਰ੍ਹਾਂ ਦੀ ਪਬਲਿਕ ਨੂੰ ਕੋਈ ਇਨਕਨਵੀਨੀਅੰਸ ਨਾ ਆਵੇ, ਉਹਦੇ ਮੱਦੇਨਜ਼ਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਆਪ ਆ ਕੇ ਇਹਨਾਂ ਦਾ ਮੰਗ ਪੱਤਰ ਜਿਹੜਾ ਉਹ ਇਹਨਾਂ ਦੇ ਕੋਲ ਆ ਕੇ ਲੈ ਲੈਂਦੇ ਹਾਂ। ਉਹ ਅਸੀਂ ਲੈ ਵੀ ਲਿਆ ਤੇ ਇਹਨਾਂ ਦੀ ਆਵਾਜ਼ ਜਿਹੜੀ ਆ
ਸਰ, ਧਾਰਾ ਨੂੰ ਲੈ ਕੇ ਕੋਈ ਮੰਗ ਕੀਤੀ ਜਾ ਰਹੀ ਹੈ, ਤਿੰਨ ਸੌ ਦੋ ਦੀ ਧਾਰਾ ਲੱਗੇ, ਧਾਰਾ ਨੂੰ ਲੈ ਕੇ ਕੋਈ ਮੰਗ ਕੀਤੀ ਜਾ ਰਹੀ ਹੈ?
ਜੀ, ਉਹ ਆਲਰੇਡੀ ਪੁਲਿਸ ਜਿਹੜੀ ਇਸ ਤੇ ਕਾਰਵਾਈ ਕਰ ਰਹੀ ਹੈ ਤੇ ਸਖਤ ਕਾਰਵਾਈ ਜੋ ਬਣਦੀ ਕਾਨੂੰਨ ਅਨੁਸਾਰ ਉਹ ਕੀਤੀ ਜਾਏਗੀ।
ਠੀਕ, thank you.